ਅਨੁਪਾਲ ਹੈ।
ਅਨੁਪਾਲ, ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਹੈ ਵੀ ਇੱਕੋ ਦਮ ਅਸੀਂ ਤਾਂ ਆਪਣੇ ਕਮਰੇ 'ਚ ਬੈਠੇ ਹੋਏ ਸੀ, ਇੱਕੋ ਦਮ ਫਾਇਰਿੰਗ ਹੋਈ ਹੈ। ਦਰਾਣੀ ਮੇਰੀ ਹੈ ਉਹ ਜਿਹਨੂੰ ਗੋਲੀ ਲੱਗੀ ਹੈ, ਤੇ ਉਹ ਦੁਕਾਨ 'ਚ ਕੋਈ ਸਮਾਨ ਲੈਣ ਵਾਸਤੇ ਗਈ ਸੀ ਤੇ ਇੱਕੋ ਦਮ ਹੀ ਉਹ- ਉਹਦੇ ਉਹਦੇ ਰੋਣ ਦੀ ਆਵਾਜ਼ ਆਈ ਤੇ ਗੋਲੀ ਚੱਲਣ ਦੀ ਆਵਾਜ਼ ਆਈ ਹੈ, ਤੇ ਮੈਂ ਇੱਕਦਮ ਕਮਰੇ 'ਚ ਬਾਹਰ ਆਈ ਹਾਂ ਤੇ ਦੇਖਿਆ ਉੱਥੇ ਖੂਨੋ ਖੂਨ ਹੋਈ ਪਈ ਸੀ ਇੱਥੇ ਉਹ। ਫਿਰ ਆਪਣਾ ਸ- ਮਤਲਬ ਕਿ ਸਾਡੇ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਕੋਲ ਆਪਣੀ ਪਰਸਨਲ ਫਾਈਨ ਰਾਈਫਲ ਹੈਗੀ ਉਹਨਾਂ ਕੋਲ। ਉਹਨਾਂ ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਭੱਜ ਗਏ। ਫਿਰ ਉਹ ਪੰਜ ਚਾਰ ਪੰਜ ਬੰਦੇ ਹੈਗੇ ਸੀ ਉਹ।
ਕੌਣ ਬੰਦੇ, ਪਤਾ ਲੱਗਾ ਕਿਹਨਾਂ ਨੇ ਚਲਾਈ?
ਨਹੀਂ ਜੀ, ਨਹੀਂ ਪਤਾ, ਉਹ ਭੱਜ ਗਏ। ਅਸੀਂ ਤਾਂ ਅੰਦਰ ਬੈਠੇ ਹੋਏ ਸੀ ਸਾਰੇ ਜਣੇ।
ਕਾਹਤੇ ਆਏ ਹੋ?
ਸਰ ਪਤਾ ਨਹੀਂ, ਸਰ ਸਾਹਮਣੇ ਸ਼ਾਪ ਹੈਗੀ ਆ, ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ ਸਾਡੀ ਸਰ ਆਪਣਾ ਪਾਰਲਰ ਹੈਗਾ, ਸਲੂਨ ਹੈਗਾ ਇਹਨਾਂ ਦਾ, ਦਰਾਣੀ ਦਾ।
ਤੁਹਾਡੀ ਕਾਹਦੀ ਦੁਕਾਨ?
ਤੁਹਾਡੇ ਵੱਲੋਂ ਕਿੰਨੇ ਫਾਇਰ ਹੋਏ?
ਤੇ ਲੜਕੀ ਸਲੂਨ 'ਚ ਬੈਠੇ ਸੀ?
ਹਾਂਜੀ।
ਤੁਸੀਂ ਕਿੰਨੇ ਫਾਇਰ ਕੀਤੇ ਸੀ ਤੁਹਾਨੂੰ?
ਸਰ ਮੈਨੂੰ ਕੁਛ ਨਹੀਂ ਆਈਡੀਆ ਸੀ ਕਿੰਨੇ ਫਾਇਰ ਹੋਏ ਜੀ।
ਤੇ ਤੁਸੀਂ ਵੀ ਫਾਇਰਿੰਗ ਕੀਤੀ ਉਹਨਾਂ ਤੇ?
ਮਤਲਬ ਟੋਟਲ ਫਾਇਰ ਸਰ ਪੰਜ ਹੋਏ ਆ, ਟੋਟਲ ਫਾਇਰ ਪੰਜ ਹੋਏ ਆ, ਪਰ ਇਹ ਨਹੀਂ ਪਤਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਆ।
ਤੁਸੀਂ ਜਵਾਬੀ ਫਾਇਰਿੰਗ ਕੀਤੀ?
ਹਾਂਜੀ।
ਤੁਹਾਡੇ ਕੋਲ ਪਿਸਟਲ ਹੈਗਾ ਸੀ?
ਨਹੀਂ ਸਰ, ਸਾਡੇ ਕੋਲ ਫਿਰ ਸਾਡੇ ਕੋਲ ਨਹੀਂ ਹੈਗਾ ਪਿਸਟਲ ਸਰ।
ਤੇ ਜਿਹੜੇ ਜਿਹੜੇ ਫਾਇਰ, ਤੁਹਾਡੀ ਗੋਲੀ ਜਿਹੜੀ ਲੱਗੀ, ਉਹ ਕਿੱਥੇ ਕਿੱਥੇ ਲੱਗੀ ਹੈ ਜਿਹੜੀ?
ਸਰ ਪੈਰ ਤੇ ਲੱਗੀ ਹੈ ਸਰ ਗੋਲੀ ਸਰ।
ਤੇ ਹੁਣ ਕਿੱਥੇ ਹੈ ਲੱਗੀ?
ਹਸਪੀਟਲ ਸਰ ਲੈ ਗਏ ਉਹਨੂੰ।
ਠੀਕ ਹੈ ਕੰਡੀਸ਼ਨ?
ਸਰ ਹਾਲੇ ਕੋਈ ਪਤਾ ਨਹੀਂ ਸਰ।
ਕੀ ਮੰਗ ਕਰਦੇ ਜੀ?
ਪਤਾ ਨਹੀਂ ਸਰ, ਪੈਸੇ ਦੀ ਮਤ ਮੰਗ ਕੀਤੀ ਹੈ।
ਹਾਂ।
ਹਸਬੈਂਡ ਆ ਗਏ, ਉਹਨਾਂ ਨਾਲ ਗੱਲ ਕਰ ਲਓ ਉਹਨਾਂ ਨਾਲ।
ਨਾਮ ਕੁਲਦੀਪ ਕੁਮਾਰ ਸਰ।
ਕੁਲਦੀਪ ਸਿੰਘ ਜੀ, ਕੀ ਗੱਲ ਹੋਈ ਹੈ?
ਗੱਲ ਹੈ ਵੀ ਫਾਇਰ ਚੱਲੇ ਬਾਹਰੋਂ, ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ।
ਵਾਈਫ
ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈਗੀ ਮੇਰੀ।
ਨਹੀਂ, ਜਿਹੜੀ ਜਿੱਥੇ ਫਾਇਰਿੰਗ ਹੋਈ?
ਉਹ ਕਸ਼ਿਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ।
ਅੱਛਾ।
ਉਹ ਆਪ ਚਲਾਉਂਦੇ ਨੇ।
ਸਲੂਨ 'ਚ ਬੈਠੇ ਸੀ?
ਹਾਂ, ਸਲੂਨ ਦੇ ਵਿੱਚ ਬੈਠੇ ਸੀ, ਸਮਾਨ ਸਾਂਭਦੇ ਪਏ ਸੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਉੱਤੇ?
ਅਪਰੋਕਸੀਮੇਸ਼ਨ ਚਾਰ ਤੋਂ ਪੰਜ ਫਾਇਰ ਹੋਏ ਨੇ ਉਹਨਾਂ ਦੇ।
ਤੁਸੀਂ ਵੀ ਜਵਾਬ ਫਾਇਰ ਕੀਤੀ?
ਹਾਂ, ਮੇਰੇ ਰਿਲੇਟਿਵ ਹੈਗੇ ਨੇ, ਉਹਨਾਂ ਨੇ।